ਸੱਦਾ ਦਿੰਦਾ ਬਈ ਰੂਬਰੂ ਹੋਣ ਬਾਈ ਦਲਜੀਤ ਸਿੰਘ ਰਾਈਕੇ ਕਲਾਂ।
ਹੈਲੋ। ਖਸ ਖਸ ਜਿਹਨੇ ਕਦਰ ਨਾ ਮੇਰੀ, ਮੇਰੇ ਸਾਹਿਬ ਦੀਆਂ ਵਡਿਆਈਆਂ। ਮੈਂ ਗਲੀਆਂ ਦਾ ਰੰਡਲਾ ਕੂੜਾ, ਤੂੰ ਮਹਿਲ ਚੜਾਤਾ ਸਾਈਆਂ। ਜਿਹਦੀ ਅੱਖਾਂ ਵਿੱਚ ਫਤਿਹ, ਉਹਦੀ ਲੱਖਾਂ ਵਿੱਚ ਫਤਿਹ। ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਜਹਾਨ ਵਿੱਚ ਫਤਿਹ। ਜਿਹਦੇ ਬੁੱਲ੍ਹਾਂ ਵਿੱਚ ਫਤਿਹ, ਉਹਦੀ ਕੁੱਲਾਂ ਵਿੱਚ ਫਤਿਹ। ਆਖੋ ਸਾਰੇ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ, ਸਾਨੂੰ ਅੱਜ ਮੌਕਾ ਮਿਲਿਆ। ਮੈਂ ਦੇਖਦਾ ਹਾਂ ਵੀ ਅੱਜ ਤੋਂ ਪਹਿਲਾਂ ਕਿੰਨੀਆਂ ਸੰਸਥਾ, ਕਿੰਨੇ ਲੰਗਰ ਲੱਗਦੇ ਸੀ, ਤੇ ਆ ਸਾਡੇ ਕਿਤੇ ਕਬੂਤਰਾਂ ਵਾਲਿਆਂ ਦਾ, ਘੋੜਿਆਂ ਵਾਲਿਆਂ ਦਾ, ਆਹ ਕੁੱਤਿਆਂ ਵਾਲਿਆਂ ਦਾ ਨਾਂ ਹੀ ਨਹੀਂ ਬੋਲਿਆ ਸੀ ਕਿਸੇ ਨੇ।
ਫੌਜਾ ਇਕੱਠ ਬਾਹਲਾ ਹੋ ਗਿਆ। ਹੈਂ? ਬਾਹਲਾ ਇਕੱਠ। ਕੱਟ ਬੋਲਣਾ ਵੀਰੇ, ਚੜ੍ਹਦੀ ਕਲਾ।
ਅੱਜ ਮੈਂ ਦੇਖਦਾ ਵੀ ਸਾਨੂੰ ਸੇਵਾ ਕਰਨ ਦਾ ਮੌਕਾ ਤਾਂ ਮਿਲ ਗਿਆ ਇਸੇ ਬਹਾਨੇ ਦੇ ਨਾਲ, ਇਹ ਇਕੱਠ ਦੇ ਨਾਲ। ਤੇ ਉਦੋਂ ਮੈਂ ਧੰਨਵਾਦ ਕਰਾਂ ਹਸਨਪੁਰ ਦੀ ਨਗਰ ਪੰਚਾਇਤ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਤੇ ਜਿਹੜੇ ਮੇਰੇ ਭਰਾ, ਹੁਣ ਕੱਲੇ ਕੱਲੇ ਦਾ ਨਾਂ ਤਾਂ ਮੈਂ ਨਹੀਂ ਲੈ ਸਕਦਾ, ਪਰ ਜਿਨ੍ਹਾਂ ਨੇ ਅੱਗਾ ਸੰਭਾਲਿਆ, ਇਹ ਤੇ ਖਰਚ ਵੀ ਹੋਇਆ, ਭਕਾਈ ਵੀ ਕਰੀ ਹੈ, ਕੰਮ ਵੀ ਛੱਡਿਆ। ਪਰ ਤੁਸੀਂ ਵੀ ਕੰਮ ਛੱਡ ਕੇ ਆਏ ਹੋ, ਥੋੜੀਆਂ ਜਿਹੀਆਂ ਗੱਲਾਂ ਸੁਣ ਲਓ। ਬੇਨਤੀ ਕੀਤੀ ਸੀ ਪਹਿਲਾਂ ਬਹਿਣੀਵਾਲ ਸਾਹਿਬ ਨੇ ਕਬੂਤਰਾਂ ਬਾਰੇ ਕਿ ਖੁਸ਼ੀ ਮਨਾਈ ਹੈ ਜਿੱਤ ਦੀ, ਨਾ ਹਾਰੋਂ ਡਰ ਗਏ, ਮੰਦਾ ਬੋਲ ਨਾ ਬੋਲੀਏ ਕਰਤਾਰੋਂ ਡਰ ਗਏ।
ਵੀਰੇ ਚੱਕਰ ਪਤਾ ਕੀ ਹੈ, ਬਾਹਲੇ ਬੰਦੇ
ਤੇ ਆ ਸਾਡੇ ਜਿਹੜੇ, ਗੁੱਸਾ ਨਾ ਕਰਿਓ, ਆ ਜਿਹੜੇ ਅੱਜ ਕੱਲ੍ਹ ਦੇ ਛੋਟੇ ਨੌਜਵਾਨ ਨਵੇਂ ਸਿਕੰਦਰ ਉੱਠਦੇ ਆ, ਹੁਣ ਸਾਡੀਆਂ ਤਾਂ ਬਾਪੂ ਡੰਟੇ ਵਰਗੇ ਬੈਠੇ ਐ, ਜਸਵੀਰ ਬਾਦਲ ਵਰਗੇ ਬੈਠੇ ਐ, ਪੀਰਕੋਟ ਵਾਲੇ ਸਰਦਾਰ ਬੈਠੇ ਐ, ਆ ਬਿੱਲੇ ਵਰਗੇ ਬੈਠੇ ਐ, ਆ ਜਿਨ੍ਹਾਂ ਨੇ ਕਲੱਬਾਂ ਵਾਲੀਆਂ ਬਾਜ਼ੀਆਂ ਸ਼ੁਰੂ ਕਰਾਈਆਂ, ਪੰਜਾਹ ਰੁਪਏ ਰੋਟੀ ਦੇ ਰੱਖੇ ਤੇ ਪਹਿਲੀ ਬਾਜੀ ਭੁੱਚੋ ਦੇ ਵਿੱਚ ਪੰਜ ਲੱਖ ਵਾਲੀ ਕਰਾਈ। ਭੁੱਚੋ ਵਾਲਾ ਕਲੱਬ ਬੈਠਾ ਹੈ, ਰਾਜੂ ਲੀਲੇ ਅਮਰ ਵਰਗੇ, ਸਰਪੰਚ ਸਾਹਿਬ ਵਰਗੇ। ਮੈਂ ਧੰਨਵਾਦ ਕਰਾਂ ਕਿ ਇਹ ਬੰਦਿਆਂ ਨੇ ਕਿਤੇ ਫੋਟੋਆਂ ਨਹੀਂ ਪਾਈਆਂ ਤੇ ਸਾਡੇ ਵਰਗੇ ਦਾ ਘਰੇ ਚਾਰ ਗੇੜੇ ਵੱਧ ਦੇ ਦੇ, ਮੇਰੇ ਵਰਗਾ ਮੋਬਾਈਲ ਤੇ ਫੋਟੋਆਂ ਲਿਆ ਬੇਬੇ ਆ ਫੜਾਈ ਇਧਰੋਂ ਪਾ ਦਿੰਦਾ, ਉਹਦੀਆਂ ਪੁੱਛਾਂ ਦੀਆਂ ਫੋਟੋਆਂ ਪਾਈ ਜਾਣਗੇ। ਇਹ ਜਿਹੜੀ ਸਾਡੀ ਓਵਰ ਐਕਟਿੰਗ ਹੈ, ਓਵਰ ਨੇ ਸਾਨੂੰ ਮਾਰਿਆ ਹੈ। ਉਹ ਤਾਂਹੀਓ ਦੂਜੀ ਕੰਪਨੀ ਸਾਡੇ ਸਿਰ ਚੜੀ ਹੈ। ਉਹਨਾਂ ਨੇ ਐਕਟ ਪਾਇਆ ਵੀ ਇਹ ਜਾਨਵਰਾਂ ਨਾਲ ਧੱਕਾ ਕਰਦੇ ਆ, ਜਾਨਵਰਾਂ ਨਾਲ ਨਾਇਨਸਾਫੀ ਕਰਦੇ ਆ। ਪਰ ਮੇਰੇ ਭਰਾ, ਹਾਂ, ਇਦੋਂ ਵੀ ਬਹੁਤ ਵੱਡੇ ਵੱਡੇ ਖਿਡਾਰੀ ਹੋ ਕੇ ਗਏ ਆ। ਹਜੇ ਆਪਣੇ ਤਾਂ ਘਰੇ ਚਾਰ ਗੇੜੇ ਉੱਡ ਜਾਂਦੇ ਆ, ਐ ਨਹੀਂ ਪਤਾ ਵੀ ਕਿੰਨੀਆਂ ਕੁ ਬਾਜ਼ੀਆਂ ਜਿੱਤਣ ਵਾਲੇ, ਹਾਰਨ ਵਾਲੇ ਇੱਥੇ ਬੈਠੇ ਆ। ਕਿ ਜਿੱਤਣ ਜਿੱਤਣ ਕਰਦਾ ਬੰਦਿਆ, ਕਿਤੇ ਹਾਰ ਤਾਂ ਮੰਨ ਸਰੀਰਾ। ਉਹ ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਇਹ ਜਿਹੜੀ ਹਾਰ ਹੈ ਉਹ ਜਿੱਤਣ ਤੋਂ ਵੀ ਵੱਧ ਹੈ। ਪਰ ਅੱਜ ਤੁਸੀਂ ਜਿੱਤਣਾ ਹੈ, ਉਸ ਜਿਹੜੀ ਐਕਟ ਸਾਡੀ ਜਿਹੜੀ ਕੰਪਨੀ ਹੈ, ਉਹਨੇ ਤੇ ਸਾਡੇ ਤੇ ਇਲਜ਼ਾਮ ਲਾਏ ਹੈ, ਪਰ ਤੁਸੀਂ ਅੱਜ ਜਿਤਨਾ ਆਪਣਾ ਏਕਾ ਦਿਖਾ ਕੇ, ਪਿਆਰ ਦਾ ਸਬੂਤ ਦੇ ਕੇ, ਬਹਿ ਕੇ ਸਾਰੇ ਬੁਲਾਰਿਆਂ ਦੀਆਂ ਗੱਲਾਂ ਸੁਣ ਕੇ ਮੈਂ ਧੰਨਵਾਦ ਕਰਦਾ ਇੱਕ ਵਾਰ ਜਿਨ੍ਹਾਂ ਨੇ ਲੰਗਰ ਲਾਏ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਬਾਬਾ ਨਾਨਕ। ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਕਿ ਦੇਖੋ ਅੱਜ ਬੱਚਾ ਬੱਚੀ, ਨੌਜਵਾਨ ਵੀਰ, ਸਾਡੇ ਸਟੇਜ ਤੇ ਮਾਤਾ ਜੀ ਵੀ ਬੈਠੀਆਂ, ਬੜੇ ਸਿਆਣੇ ਬਜ਼ੁਰਗ ਬੈਠੇ ਐ। ਮੈਂ ਦੇਖਦਾ ਸਟੇਜ ਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਆਈਆਂ। ਅਸੀਂ ਅੱਜ ਇੱਕ ਦੇ ਨਾਲ ਜਿੱਤਣਾ ਹੈ। ਇੱਕ ਹੁੰਦਾ ਹੈ, ਇੱਕ ਦੇ ਨਾਲ ਗਿਆਰਾਂ, ਤੇ ਇਹਨੂੰ ਕੀ ਕਹਿੰਦੇ ਆ? ਇਹਨੂੰ ਕੀ ਕਹਿੰਦੇ ਆ? ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੰਨਾ ਕੁਝ ਬੋਲਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।